ਸਤਿ ਸ਼੍ਰੀ ਅਕਾਲ, P T C News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਦੇ ਨਾਲ ਹੀ ਦੇਸ਼ ਭਰ ਚੋਂ ਵੱਖ-ਵੱਖ ਸੂਬਿਆਂ ਚੋਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕੁਦਰਤ ਦਾ ਕਹਿਰ ਵੇਖਣ ਨੂੰ ਮਿਲਿਆ ਹੈ। ਚਾਹੇ ਉਹ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਉੱਤਰਾਖੰਡ ਦੀ ਗੱਲ ਕੀਤੀ ਜਾਵੇ, ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ, ਤਾਂ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆਈਆਂ। ਪਰ ਤਾਜ਼ਾ ਤਸਵੀਰ ਦਿਖਾ ਰਿਹਾ ਤੁਹਾਨੂੰ ਉੱਤਰਾਖੰਡ ਦੀ, ਜਿੱਥੇ ਬੱਦਲ ਫਟਿਆ ਹੈ ਤੇ ਭਾਰੀ ਤਬਾਹੀ ਵੇਖਣ ਨੂੰ ਮਿਲੀ ਹੈ। ਦੱਸਦੀ ਕਿ ਬਰਕੋਟ ਇਹ ਥਾਂ ਹੈ ਜਿੱਥੇ ਇੱਕ ਹੋਟਲ ਬਣ ਰਿਹਾ ਸੀ, ਤਾਂ ਉਸ ਦੇ ਨੇੜੇ ਹੀ ਸ਼ੈੱਡ ਲਾ ਕੇ ਮਜ਼ਦੂਰ ਰਹਿ ਰਹੇ ਸੀ ਤੇ ਰਾਤ ਦੇ ਕਰੀਬ ਇੱਕ ਵਜੇ ਬੱਦਲ ਫਟਿਆ ਤੇ ਬੱਦਲ ਫਟਣ ਕਾਰਨ ਮਲਬਾ ਨੀਚੇ ਆ ਗਿਆ ਤੇ ਉਸ ਮਲਬੇ ਹੇਠ ਕਈ ਮਜ਼ਦੂਰ ਦੱਬੇ ਹੋਏ ਨੇ। ਇੰਨਾ ਹੀ ਨਹੀਂ, ਤੁਹਾਨੂੰ ਦੱਸਦੀ ਕਿ ਹੋਟਲ ਦੇ ਨੇੜੇ ਇੱਕ ਖਾਈ ਹੈ ਤੇ ਇੱਕ ਪਾਸੇ ਨਦੀ ਵੀ ਹੈ ਤੇ ਜਿਸ ਵਿੱਚ ਕਈ ਮਜ਼ਦੂਰ ਰੁੜੇ ਹੋਏ ਵੀ ਦੱਸੇ ਜਾ ਰਹੇ ਨੇ। ਇਹ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕੁਦਰਤ ਆਪਣਾ ਕਹਿਰ ਬਰਪਾ ਰਿਹਾ ਹੈ। ਤਾਜ਼ਾ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ ਨੇ, ਉੱਤਰਾਖੰਡ ਉੱਤਰਾਕਾਸ਼ੀ ਦੇ ਬੜਕੋਟ ਇਲਾਕਾ ਹੈ ਜਿੱਥੇ ਇਹ ਪੂਰਾ ਹਾਦਸਾ ਵਾਪਰਿਆ। ਪੂਰੀ ਪੂਰੀ ਦੀ ਪੂਰੀ ਘਟਨਾ ਤੁਹਾਨੂੰ ਦਿਖਾ ਰਿਹਾ ਕਿਸ ਤਰੀਕੇ ਦੇ ਨਾਲ ਲੈਂਡਸਲਾਈਡਿੰਗ ਹੋਈ ਹੈ, ਬੱਦਲ ਵੀ ਫਟਿਆ ਹੈ। ਮੌਕੇ ਦੀਆਂ ਤਸਵੀਰਾਂ ਜੋ ਖੌਫਨਾਕ ਸਾਹਮਣੇ ਆਈਆਂ ਨੇ, ਉਸ ਨੂੰ ਵੇਖ ਕੇ ਹਰ ਕਿਸੇ ਦੀ ਰੂਹ ਕੰਬ ਰਹੀ ਹੈ। ਸੋ ਇਹ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ। ਦੱਸ ਦਈਏ ਕਿ ਮੌਕੇ ਤੇ ਐਨਡੀਆਰਐਫ ਤੇ ਐਸਡੀਆਰਐਫ ਦੀਆਂ ਟੀਮਾਂ ਵੀ ਮੌਜੂਦ ਨੇ, ਬਚਾਅ ਕਾਰਜ ਕੀਤਾ ਜਾ ਰਿਹਾ ਹੈ। ਸਥਾਨਕ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਲਗਾਤਾਰ ਉਹਨਾਂ ਮਜ਼ਦੂਰਾਂ ਦੀ ਭਾਲ ਕੀਤੀ ਜਾ ਰਹੀ ਹੈ ਜੋ ਇਸ ਮਲਬੇ ਹੇਠ ਦੱਬੇ ਹੋਏ ਦੱਸੇ ਜਾ ਰਹੇ ਨੇ। ਅਠਾਈ ਮਜ਼ਦੂਰ ਦੱਸੇ ਨੇ ਕਿ ਜੋ ਦੇਰ ਰਾਤ ਸੁੱਤੇ ਹੋਏ ਸੀ ਤੇ ਜਿਸ ਵਕਤ ਬੱਦਲ ਫਟ ਗਿਆ ਤੇ ਕਈ ਮਜ਼ਦੂਰ ਮਲਬੇ ਹੇਠ ਦੱਬੇ ਹੋਏ ਨੇ। ਉਸਾਰੀ ਅਧੀਨ ਹੋਟਲ ਵਾਲੀ ਥਾਂ ਨੂੰ ਨੁਕਸਾਨ ਵੀ ਪਹੁੰਚਿਆ ਹੈ। ਦੱਸਦੀ ਕਿ ਇੱਥੇ ਕੰਮ ਚੱਲ ਰਿਹਾ ਸੀ ਤੇ ਇਸ ਦੇ ਲਈ ਨਿਰਮਾਣ ਅਧੀਨ ਹੋਟਲ ਵਾਲੀ ਥਾਂ ਦੇ ਨੇੜੇ ਹੀ ਮਜ਼ਦੂਰ ਸ਼ੈੱਡ ਬਣਾ ਕੇ ਰਹਿ ਰਹੇ ਸੀ। ਰਾਤ ਦੇ ਕਰੀਬ ਇੱਕ ਵਜੇ ਇਹ ਬੱਦਲ ਫਟਿਆ, ਜਿਸ ਕਾਰਨ ਮਲਬਾ ਨੀਚੇ ਡਿੱਗਣਾ ਸ਼ੁਰੂ ਹੋ ਗਿਆ ਤੇ ਇਹ ਵੱਡਾ ਹਾਦਸਾ ਹੈ। ਅੱਠ ਤੋਂ ਨੌਂ ਮਜ਼ਦੂਰ ਜਿਹੜੇ ਨੇ ਉਹ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਜ਼ਿਕਰਯੋਗ ਇਹ ਵੀ ਹੈ ਕਿ ਹੋਟਲ ਨੇੜੇ ਇੱਕ ਡੂੰਘੀ ਖਾਈ ਵੀ ਹੈ ਤੇ ਨਦੀ ਵੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ, ਇੱਕ ਖਦਸ਼ਾ ਵੀ ਜਤਾਇਆ ਜਾ ਰਿਹਾ ਹੈ ਕਿ ਮਜ਼ਦੂਰ ਇਸ ਖਾਈ ਦੇ ਵਿੱਚ ਫਸੇ ਹੋਏ ਨੇ। ਫਿਲਹਾਲ ਮੌਕੇ ਤੇ ਐਨਡੀਆਰਐਫ ਦੀਆਂ ਵੀ ਟੀਮਾਂ ਨੇ, ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਬਚਾਅ ਕਾਰਜ ਕੀਤਾ ਜਾ ਰਿਹਾ ਹੈ। ਯਮਨੋਤਰੀ ਮਾਰਗ ਪੂਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੈ। ਇਸ ਦੀ ਜਾਣਕਾਰੀ ਡੀਐਮ ਪ੍ਰਸ਼ਾਂਤ ਆਰੀਆ ਨੇ ਦਿੱਤੀ ਹੈ, ਜੋ ਕਿ ਉੱਤਰਾਕਾਸ਼ੀ ਦੇ ਡੀਐਮ ਨੇ। ਉਹਨਾਂ ਦੇ ਵੱਲੋਂ ਇਹ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਇਸ ਘਟਨਾ ਤੋਂ ਬਾਅਦ ਡਿਜ਼ਾਸਟਰ ਮੈਨੇਜਮੈਂਟ ਦੇ ਸੈਕਟਰੀ ਨੇ ਵਿਨੋਦ ਕੁਮਾਰ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਇਸ ਪੂਰੀ ਘਟਨਾ ਤੇ। ਸਭ ਤੋਂ ਪਹਿਲਾਂ ਬਿਆਨ ਸੁਣ ਲੈਂਦੇ ਹਾਂ ਕਿ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਹੈ।
ये घटनास्थल बड़कोट से लगभग बीस किलोमीटर आगे है, सिलाई बैंड के पास में है। यहाँ पर एक होटल का निर्माण किया जा रहा था, जिसमें पास में ही मजदूर रहते थे, टेम्परेरी स्ट्रक्चर बना के। रात में लगभग एक बजे के आसपास भारी अति वर्षा हुई और भारी वर्षा के कारण जो है मलबा आया और मलबे में पूरा बहने लगा। तो उनतीस लोग कुल थे, उसमें से अट्ठाईस लोग थे। अट्ठाईस लोगों में से बाकी लोग तो भाग गए, अभी भी आठ नौ लोग लापता हैं। जो ही पता लगा पास में ही पुलिस चौकी थी, तत्काल पुलिस के जवान और बाकी जो लोग थे राहत बचाव कार्य आरंभ कर दिए और जनपद मुख्यालय से भी और एस डी आर एफ की एन डी आर एफ की टीमें भी रवाना की गई हैं। मौके पर अभी लगभग पंद्रह लोग काम कर रहे हैं राहत बचाव के और बाकी लगभग पैंतालीस लोग रास्ते में हैं, क्योंकि रास्ता कई जगह बंद हो गया है, कई जगह रास्ता क्षतिग्रस्त भी हुआ है, तो जिससे राहत कर्मियों को वहाँ पहुँचने में विलंब हो रहा है। बट अगले आधे घंटे के अंदर वो बाकी लोग भी पहुँच जाएंगे और राहत कार्य में तेज़ी आएगी। जहाँ पे घटनास्थल हुआ वहाँ पे लगभग दस फीट के आसपास मलबा जमा हो गया है, तो जिससे राहत बचाव कार्य में काफ़ी दिक्कत हो रही है, मशीनें नहीं जा पा रही हैं, मैनुअल काम करने में परेशानी हो रही है, बट लोग वहाँ काम कर रहे हैं। देखिए, तीन तरह की संभावनाएं हैं। या तो वहाँ पे दब गए हैं, उसके निकालने के लिए टीमें काम कर रही हैं, या बह गए हैं, बहने के बाद खाई है, खाई के बाद नदी है। तो अगर बहे होंगे, कहीं खाई में फंसे होंगे, उसकी खोजबीन भी की जा रही है। और अगर नदी में बहे होंगे तो नदी के किनारे भी अपना टीमें सर्च रेस्क्यू का काम कर रही हैं, कहीं भी होंगे उनको हम खोज लेंगे। और आधुनिक मशीनें भी वहाँ भेजी गई हैं, अगर कहीं दबे होंगे तो वो भी हम मैनुअल तरीके से भी खोजेंगे और मशीनों की मदद भी लेंगे, ताकि अगर कहीं दबे हों तो वो मिल सके।
ਸੋ ਇਹ ਤਸਵੀਰਾਂ ਦੇਖੀਆਂ ਤੇ ਅਧਿਕਾਰੀ ਦਾ ਬਿਆਨ ਵੀ ਤੁਸੀਂ ਸੁਣਿਆ ਕਿ ਫਿਲਹਾਲ ਮੌਕੇ ਤੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਜੋ ਮਜ਼ਦੂਰ ਮਲਬੇ ਹੇਠ ਦੱਬੇ ਹੋਏ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਪਰ ਇਸ ਦੇ ਨਾਲ ਹੀ ਤੁਹਾਨੂੰ ਇੱਕ ਵੱਡਾ ਅਪਡੇਟ ਹੋਰ ਦੇ ਦਿੰਨੇ ਆ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਚਾਰ ਧਾਮ ਯਾਤਰਾ ਨੂੰ ਲੈ ਕੇ ਇੱਕ ਵੱਡਾ ਅਪਡੇਟ ਹੈ ਕਿ ਚਾਰ ਧਾਮ ਯਾਤਰਾ ਚੌਵੀ ਘੰਟਿਆਂ ਦੇ ਲਈ ਮੁਅੱਤਲ ਕਰ ਦਿੱਤੀ ਗਈ ਹੈ। ਇਹ ਵੱਡੀ ਅਪਡੇਟ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਮੌਸਮ ਲਗਾਤਾਰ ਖਰਾਬ ਹੋ ਰਿਹਾ ਹੈ ਉਸ ਨੂੰ ਲੈ ਕੇ ਹੁਣ ਇਹ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਇਹ ਜਾਰੀ ਕਰ ਦਿੱਤੀਆਂ ਗਈਆਂ ਨੇ ਗਾਈਡਲਾਈਨਸ ਕਿ ਚੌਵੀ ਘੰਟਿਆਂ ਦੇ ਲਈ ਚਾਰ ਧਾਮ ਯਾਤਰਾ ਮੁਅੱਤਲ ਕਰ ਦਿੱਤੀ ਗਈ ਹੈ। ਸੋ ਇੱਕ ਇੱਥੇ ਵੱਡਾ ਅਪਡੇਟ ਵੀ ਨਿਕਲ ਕੇ ਸਾਹਮਣੇ ਆਇਆ ਹੈ। ਲਗਾਤਾਰ ਜੋ ਤਮਾਮ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਚਾਹੇ ਉਹ ਕੁੱਲੂ ਮਨਾਲੀ ਦੀ ਗੱਲ ਕੀਤੀ ਜਾਵੇ, ਚਾਹੇ ਉਹ ਫਿਰ ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਜਾਂ ਉੱਤਰਾਖੰਡ ਦੇ ਹੀ ਹੋਰ ਇਲਾਕਿਆਂ ਦੀ ਗੱਲ ਕੀਤੀ ਜਾਵੇ, ਬੱਦਲ ਫਟਣ ਦੀਆਂ ਤਸਵੀਰਾਂ, ਲੈਂਡਸਲਾਈਡਿੰਗ ਦੀਆਂ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਸੋ ਇਸ ਦੇ ਹੀ ਮੱਦੇਨਜ਼ਰ ਇਹ ਫੈਸਲਾ ਲਿੱਤਾ ਗਿਆ ਤਾਂ ਕਿ ਹੋਰ ਜ਼ਿਆਦਾ ਕੋਈ ਨੁਕਸਾਨ ਨਾ ਹੋਵੇ, ਚਾਹੇ ਉਹ ਮਾਲੀ ਤੌਰ ਤੇ ਨੁਕਸਾਨ ਦੀ ਗੱਲ ਕੀਤੀ ਜਾਵੇ, ਚਾਹੇ ਉਹ ਜਾਨੀ ਤੌਰ ਤੇ ਨੁਕਸਾਨ ਦੀ ਗੱਲ ਕੀਤੀ ਜਾਵੇ। ਪਰ ਜੋ ਇਸ ਰਾਤ ਦੇ ਸਮੇਂ ਇਹ ਹਾਦਸਾ ਵਾਪਰਿਆ ਉੱਤਰਾਖੰਡ ਦੇ ਵਿੱਚ, ਕਿਸ ਤਰੀਕੇ ਦੇ ਨਾਲ ਮਜ਼ਦੂਰ ਇਸ ਮਲਬੇ ਦੇ ਹੇਠ ਦੱਬੇ ਹੋਏ ਨੇ। ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਸੋ ਇਹ ਤਮਾਮ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਦੱਸ ਰਹੇ ਆ, ਦਿਖਾ ਰਹੇ ਆ, ਪਰ ਜੋ ਦਰਸ਼ਕ ਹੁਣੇ ਸਾਡੇ ਨਾਲ ਜੁੜੇ ਨੇ, ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਤਮਾਮ ਜੋ ਕੁਦਰਤ ਦਾ ਇੱਥੇ ਕਹਿਰ ਵੇਖਣ ਨੂੰ ਮਿਲਿਆ, ਮੌਨਸੂਨ ਦੀ ਸ਼ੁਰੂਆਤ ਹੋਈ ਹੈ, ਉਸ ਦੇ ਨਾਲ ਹੀ ਅਜਿਹੀਆਂ ਖਬਰਾਂ ਨਿਕਲ ਕੇ ਸਾਹਮਣੇ ਆਣਾ ਪਹਾੜਾਂ ਤੋਂ ਦਿਲ ਨੂੰ ਦਹਿਲਾ ਦੇਣ ਵਾਲੀਆਂ ਇਹ ਤਸਵੀਰਾਂ ਨੇ। ਜੋ ਮੰਜ਼ਰ ਇਸ ਵਕਤ ਵੀਡੀਓ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਲੋਕ ਮਲਬੇ ਹੇਠ ਦੱਬੇ ਹੋਏ ਨੇ, ਮਲਬਾ ਵੀ ਦੱਸਿਆ ਜਾ ਰਿਹਾ ਕਿ ਕਈ ਕਈ ਫੁੱਟ ਉੱਚਾ ਹੈ ਤੇ ਉਸ ਨੂੰ ਹਟਾਉਣ ਦੇ ਲਈ ਵੀ ਵੱਡੀਆਂ ਮਸ਼ੀਨਾਂ ਉੱਥੇ ਪਹੁੰਚ ਰਹੀਆਂ ਨੇ। ਪਰ ਉਸ ਤੋਂ ਪਹਿਲਾਂ ਹੀ ਜੇਕਰ ਗੱਲ ਕੀਤੀ ਜਾਵੇ, ਕਈ ਰਸਤਿਆਂ ਦੇ ਵਿੱਚ ਜਿਹੜਾ ਲੈਂਡਸਲਾਈਡਿੰਗ ਹੋਈ ਹੈ, ਰਸਤੇ ਬੰਦ ਨੇ ਤੇ ਮਸ਼ੀਨਾਂ ਦੇ ਆਉਣ ਜਾਣ ਦੇ ਲਈ ਵੀ ਬਹੁਤ ਜ਼ਿਆਦਾ ਸਮਾਂ ਲੱਗ ਰਿਹਾ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨੇ ਖੁਦ ਦੇ ਵਿੱਚ ਹੀ ਡਰਾ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਮੰਜ਼ਰ ਬਣਿਆ ਹੋਇਆ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਚਾਰ ਧਾਮ ਯਾਤਰਾ ਨੂੰ ਲੈ ਕੇ ਵੀ ਵੱਡਾ ਅਪਡੇਟ ਹੈ। ਗੜਵਾਲ ਡਿਵੀਜ਼ਨ ਦੇ ਕਮਿਸ਼ਨਰ ਨੇ ਇਸ ਦੀ ਜਾਣਕਾਰੀ ਖੁਦ ਦਿੱਤੀ ਹੈ, ਵਿਨੇ ਸ਼ੰਕਰ ਪਾਂਡੇ ਨੇ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਖੁਦ ਸਾਂਝੀ ਕੀਤੀ ਗਈ ਹੈ। ਪੁਲਿਸ ਦੇ ਪ੍ਰਸ਼ਾਸਨ ਤੇ ਅਧਿਕਾਰੀਆਂ ਨੂੰ ਹਰਿਦੁਆਰ, ਰਿਸ਼ੀਕੇਸ਼, ਸ਼੍ਰੀਨਗਰ, ਰੁਦਰਪ੍ਰਯਾਗ, ਸੋਨਪ੍ਰਯਾਗ ਤੇ ਵਿਕਾਸ ਨਗਰ ਦੇ ਵਿੱਚ ਹੀ ਸ਼ਰਧਾਲੂਆਂ ਨੂੰ ਰੋਕਣ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਮੌਸਮ ਵਿਭਾਗ ਨੇ ਅਗਲੇ ਚੌਵੀ ਘੰਟਿਆਂ ਦੇ ਵਿੱਚ ਭਾਰੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ ਤੇ ਇਸ ਸਮੇਂ ਦੌਰਾਨ ਖਰਾਬ ਮੌਸਮ, ਬਿਜਲੀ ਡਿੱਗਣਾ, ਜ਼ਮੀਨ ਖਿਸਕਣਾ, ਜ਼ਮੀਨ ਖਿਸਕਣ ਦੀ ਵੀ ਸੰਭਾਵਨਾ ਇੱਥੇ ਦੱਸੀ ਜਾ ਰਹੀ ਹੈ। ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਉੱਤਰਾਖੰਡ ਤੋਂ ਸਾਹਮਣੇ ਆਈਆਂ ਨੇ।
कुपड़ाली रोड पे नीचे जो गजर आता है उसको
अबे रोड तो उधर है, तू इधर कहाँ ला दिया मैं?
यहाँ से चलेंगे नीचे अब।
ये तो जम गया यार, ये तो मलबा मलबा बहुत है ये यार, बहुत गहरा था ये।
हाँ हाँ। यह है कुपड़ाली रोड से, कुपड़ाली से कुपड़ाली रोड पे नीचे जो गजर आता है उसको
अबे रोड तो उधर है, तू इधर कहाँ ला दिया मैं?
यहाँ से चलेंगे नीचे अब।
ये तो जम गया यार, ये तो मलबा मलबा बहुत है ये यार, बहुत गहरा था ये।
हाँ हाँ।